ਪਟਿਆਲਾ ਦੇ ਫਿਜ਼ੀਕਲ ਕਾਲਜ ਵਿੱਚ ਰੱਖੀਆਂ ਈਵੀਐਮ ਮਸ਼ੀਨਾਂ ਨੂੰ ਲੈ ਕੇ ਉਸ ਵੇਲੇ ਵਿਵਾਦ ਹੋਇਆ ਜਦੋਂ ਕੁਝ ਲੋਕ ਸਟਰੋਂਗ ਰੂਮ ਤੋਂ ਮਸ਼ੀਨਾਂ ਦੂਜੀ ਥਾਂ ਲਿਜਾਉਣ ਲਈ ਪਹੁੰਚੇ। ਇਹ ਵੀਡੀਓ ਉਸ ਵੇਲੇ ਦਾ ਹੈ ਜਦੋਂ ਸਟਰੋਂਗ ਰੂਮ ਤੋਂ ਮਸ਼ੀਨਾਂ ਲਿਜਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਆਮ ਆਦਮੀ ਪਾਰਟੀ ਦੇ ਨਾਭਾ ਤੋਂ ਉਮੀਦਵਾਰ ਦੇਵ ਮਾਨ ਦੇ ਇਤਰਾਜ਼ ਕਰਨ ਤੇ ਮਸ਼ੀਨਾਂ ਉੱਥੇ ਹੀ ਰੱਖਣੀਆਂ ਪਈਆਂ। ਜਿਹੜਾ ਅਥਾਰਟੀ ਲੈਟਰ ਵਿਖਾ ਕੇ ਚਾਰ ਮੁਲਾਜ਼ਮ ਸਟਰੋਂਗ ਰੂਮ ਦੇ ਅੰਦਰ ਦਾਖਲ ਹੋਏ ਸਨ, ਇੱਕ ਨਜ਼ਰ ਜ਼ਰਾ ਉਸ ਤੇ ਵੀ ਮਾਰ ਲਓ। ਲੈਟਰ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਈਵੀਐਮ ਮਸ਼ੀਨਾਂ ਦੀ ਲੋੜ ਗ੍ਰਾਮ ਪੰਚਾਇਤ ਦੀਆਂ ਉਪਚੋਣਾਂ ਅਤੇ ਨਗਰ ਨਿਗਮ ਪਟਿਆਲਾ ਦੀ ਚੋਣ ਲਈ ਹੈ, ਜਦਕਿ ਇਹ ਚੋਣਾਂ ਮਈ ਜੂਨ ਦੇ ਵਿੱਚ ਹੋਣੀਆਂ ਨੇ।
बोले जी चार लड़के आए हैं पंचायत विभाग से, ये डॉक्यूमेंट उठाने के लिए आए। तो मैं कहा ठीक है जी, आपको किसने बोला, किसने लेटर दिया? तो उन्होंने लेटर दिखाया, तो हम लोग अंदर चले गए। जब कमरा खोला जहाँ पे हमारी ईवीएम मशीनें नाभा की पड़ी हैं, उसके बिल्कुल नीचे कमरा है, यहाँ से उन्होंने ट्रंक निकालने शुरू कर दिए। तो जैसे ट्रंक निकाले तो मैंने बोला जी कितने ट्रंक है? बोले 40। तो 40 का नाम सुन के एकदम मेरा माथा ठनका। मैं कहा ये कैसे हो सकता है भाई, आप डॉक्यूमेंट बोल रहे हो, इतने डॉक्यूमेंट्स हैं। तो मुझे शक पड़ा, तो मैंने जब वो खोल के देखी तो सभी में ईवीएम मशीनें भरी हुई थी।
ਦੇਵ ਮਾਨ ਦੇ ਇਤਰਾਜ਼ ਤੋਂ ਬਾਅਦ ਡਿਪਟੀ ਕਮਿਸ਼ਨਰ ਵੀ ਮੌਕੇ ਉੱਤੇ ਪਹੁੰਚੇ। ਹਾਲਾਂਕਿ ਇਸ ਮਾਮਲੇ ਵਿੱਚ ਉਹ ਕੁਝ ਵੀ ਕਹਿਣ ਤੋਂ ਬਚਦੇ ਨਜ਼ਰ ਆਏ।
ना 3 लेयर सिक्योरिटी है, इस पर किसी को कोई सवाल उठाने का कोई गुंजाइश ही नहीं है। कोई पुराना सामान था वो उठाने के लिए इनको इंटीमेट किया, इनको कुछ लगा तो मैडम आ रहे हैं अभी क्लैरिफाई कर दें।
ਫਿਲਹਾਲ ਇਸ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨ ਦੀ ਤਿਆਰੀ ਵਿੱਚ ਹੈ।
इलेक्शन के दरमियान ईवीएम मशीनें अंदर हैं, सिक्योरिटी लगी हुई है, सब कुछ लगा हुआ। वो कौन सा विभाग है जिसने मार्क किया कि जी ये मशीनें यहाँ से उठा के त्रिपड़ी में ले जाओ, और क्यों ले जाओ, किस लिए ले जाओ? मेरा सवाल ये है। बिल्कुल सर, कंप्लेंट करेंगे हम लोग। डीसी साहब आ गए, अभी हमारी बात हो गई है ऊपर हमारी, जी अरविंद जी से भी ऊपर बात हो रही है सारी, हम लीगली जो भी कार्रवाई होगी करेंगे।
ਹੰਗਾਮੇ ਤੋਂ ਬਾਅਦ ਰਿਟਰਨਿੰਗ ਅਫਸਰ ਵੀ ਮੌਕੇ ਉੱਤੇ ਪਹੁੰਚੀ, ਪਰ ਉਹਨਾਂ ਇਸ ਮਾਮਲੇ ਵਿੱਚ ਮੀਡੀਆ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਸਵਾਲ ਇਹੀ ਹੈ ਕਿ ਸਟਰੋਂਗ ਰੂਮ ਦੇ ਵਿੱਚ ਬਾਹਰੋਂ ਆਏ ਕਿਸੇ ਹੋਰ ਮਹਿਕਮੇ ਦੇ ਮੁਲਾਜ਼ਮਾਂ ਨੂੰ ਅੰਦਰ ਕਿਉਂ ਜਾਣ ਦਿੱਤਾ ਗਿਆ? ਇਹਨਾਂ ਮੁਲਾਜ਼ਮਾਂ ਨੂੰ ਈਵੀਐਮ ਲਿਜਾਉਣ ਦਾ ਅਥਾਰਟੀ ਲੈਟਰ ਆਖਰ ਕਿਸ ਨੇ ਦਿੱਤਾ? ਕੀ ਇਹਨਾਂ ਮੁਲਾਜ਼ਮਾਂ ਦੇ ਬਾਰੇ ਅਤੇ ਉਹਨਾਂ ਦੇ ਈਵੀਐਮ ਲਿਜਾਉਣ ਦੇ ਬਾਰੇ ਰਿਟਰਨਿੰਗ ਅਫਸਰ ਨੂੰ ਪਤਾ ਸੀ? ਜਦੋਂ ਪੰਚਾਇਤ ਚੋਣਾਂ ਅਤੇ ਨਗਰ ਨਿਗਮ ਚੋਣਾਂ ਮਈ ਜੂਨ ਮਹੀਨੇ ਵਿੱਚ ਹੋਣੀਆਂ ਨੇ, ਤਾਂ ਇੰਨੀ ਜਲਦੀ ਈਵੀਐਮ ਲਿਜਾਉਣ ਦੀ ਕਾਹਲ ਕਿਉਂ ਕੀਤੀ ਜਾ ਰਹੀ ਸੀ? ਇਸ ਸਭ ਦੇ ਵਿਚਾਲੇ ਈਵੀਐਮ ਦੀ ਸੁਰੱਖਿਆ ਦੇ ਉੱਤੇ ਸਵਾਲ ਉੱਠਣੇ ਵੀ ਲਾਜ਼ਮੀ ਨੇ।